ਮੈਸੇਜ ਕਰਦੇ ਹੋਏ RK live TV ਦੇ ਉੱਤੇ ਅੱਜ ਧੰਨ ਧੰਨ ਪੀਰ ਬਾਬਾ ਲੱਖ ਦਾਤਾ ਜੀ ਦੇ ਦਰਬਾਰ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਸਾਡਾ ਵੀਰ ਮੁਖਤਿਆਰ ਸਿੰਘ ਦਾ ਜਿੱਦਣ ਜਨਮ ਹੋਇਆ ਸੀ ਬਾਬਾ ਜੀ ਦੇ ਪੋਤਰੇ ਦਾ, ਉਸ ਦਿਨ ਤੋਂ 1 ਨੰਬਰ ਕੁਸ਼ਤੀ, ਵੰਸ਼ ਪਹਿਲਵਾਨ ਜਲੰਧਰ ਤੇ ਅੰਸ਼ ਪਹਿਲਵਾਨ ਦੌਲਤਪੁਰ। ਗੋਨੀ ਪਹਿਲਵਾਨ ਜੀ ਦੌਲਤਪੁਰ ਤੇ ਸਾਡੇ ਵਿੱਕੀ ਭਾਜੀ ਭਵਾਨੀਪੁਰ। ਭਾਜੀ 24, 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਸੌਰਵ ਭਾਜੀ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਭਰਾਵਾਂ ਤੋਂ ਵੱਧ ਕੇ ਪਿਆਰ ਕਰਦੇ ਆ, ਕਿਉਂਕਿ ਹਰ ਛਿੰਝ ਮੇਲੇ ਦੇ ਵਿੱਚ ਅਕਸਰ ਇਹਨਾਂ ਦੇ ਨਾਲ ਮੁਲਾਕਾਤ ਹੁੰਦੀ ਰਹਿੰਦੀ ਹੈ। ਬੜੀ ਅੱਛੀ ਕਵਰਿੰਗ ਕਰਕੇ YouTube ਤੇ ਚੈਨਲਾਂ ਤੇ ਪੰਜਾਬ ਦੇ ਅਲੱਗ-ਅਲੱਗ ਟੀਵੀਆਂ ਦੇ ਉੱਤੇ ਦਿਖਾਉਂਦੇ ਨੇ ਸਾਡੇ ਸੌਰਵ ਭਾਜੀ। ਤਹਿ ਦਿਲੋਂ ਧੰਨਵਾਦ। ਅੱਜ ਔਜਲਿਆਂ ਦੇ ਨਗਰ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਧੰਨ ਧੰਨ ਬਾਬਾ ਪੀਰ ਲੱਖ ਦਾਤਾ ਜੀ ਦੇ ਦਰਬਾਰ ਦੇ ਉੱਤੇ ਹੈ। ਜੈਕਾਰਾ ਲੱਖਾਂ ਦੇ ਦਾਤਿਆਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਕਹਿੰਦੇ ਤਾਂ ਸਾਡਾ ਵੀਰ ਸੰਤੋਖ ਸਿੰਘ ਜੀ ਭਰਾਵਾਂ ਤੋਂ ਵੱਧ ਕੇ ਪਿਆਰ ਕਰਦਾ ਔਰ ਮੇਰਾ ਤਹਿ ਦਿਲੋਂ ਧੰਨਵਾਦ ਕਰਦੇ ਆਪਣੇ ਵੀਰਾਂ ਦਾ। ਔਰ ਇਹ ਜਿਹੜਾ ਅੱਜ ਦਾ ਛਿੰਝ ਮੇਲਾ ਕਹਿੰਦੇ ਨੇ 32, 33ਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰ ਚੁੱਕਾ। ਕੁਸ਼ਤੀ ਨੂੰ ਸ਼ੁਰੂਆਤ ਕਰਾਉਣਗੇ ਮਾਈਕ ਤੇ ਮੇਰਾ ਵੀਰ ਸਾਥੀ ਕਮੈਂਡਰ ਦਵਿੰਦਰ ਕਿੱਲੀ, ਅੰਸ਼ ਪਹਿਲਵਾਨ। ਬਹੁਤ ਸ਼ਾਨਦਾਰ ਕੁਸ਼ਤੀ, 1 ਨੰਬਰ ਦੀ ਕੁਸ਼ਤੀ ਜੋ ਸ਼ੁਰੂ ਹੋਣ ਜਾ ਰਹੀ ਹੈ। ਆਸ਼ੀਰਵਾਦ ਦੇ ਰਹੇ ਨੇ ਸਾਡੇ ਬਾਬਾ ਜੀ, ਬਾਬਾ ਜਸਵਿੰਦਰ। ਗੋਰਾ ਪਹਿਲਵਾਨ ਲੱਖਣ, ਇਹ ਵੀ ਮੱਲ ਬਿਲਕੁਲ ਵਾਰਮ ਅਪ ਹੋ ਜਾਣੇ, ਉਹਨਾਂ ਨੂੰ ਬੇਨਤੀ ਆ, ਜਿਨ੍ਹਾਂ ਮੱਲਾਂ ਦੇ ਅਸੀਂ ਨਾਮ ਅਨਾਉਂਸ ਕਰੀ ਜਾਂਦੇ ਆ, ਉਹ ਆਪਣਾ
ਦੇ ਮੱਲ ਲੈ ਕੇ ਪੁੱਜੇ ਹੋਏ ਨੇ ਤੇ ਸਾਹਮਣੇ ਅਖਾੜਾ ਨੱਥੂ ਚਾਲ ਤੋਂ ਸਾਡੇ ਰਮਨ ਕੋਚ ਸਾਹਿਬ, ਦਿਲੋਂ ਜਿਹੜਾ ਧੰਨਵਾਦ ਆਖਾਂਗੇ ਜੀ।
ਕਿ ਗੋਪੀ ਲੱਖਣ ਵਾਲਾ ਬੈਠਾ ਆ। ਗੋਪੀ, ਇੱਕ ਵਾਰੀ ਅਖਾੜੇ ਨੂੰ ਆ ਕੇ ਸਲਾਮੀ ਦੇ ਦੇ।
ਜਿਉਂ ਪੱਥਰ ਤੇ ਲੀਕਾਂ, ਜਿਉਂ ਜਵਾਨੀ ਰੂਪ ਰੰਗ ਦੀਆਂ, ਲੋਕੀ ਕਰਨ ਤਾਰੀਫਾਂ, ਹੁੰਦੀ ਖੇੜੇ ਕੁਸ਼ਤੀ ਦੀ ਗੱਲ, ਉੜਦੀ ਧੂੜ ਅਸਮਾਨੀ, ਭੁੱਟੇ ਵਾਲਿਆ ਜ਼ੋਰ ਲੱਗਦਾ, ਲੱਗਦਾ ਵੇ ਚੜ੍ਹੀ ਜਵਾਨੀ। ਸਾਹਮਣੇ ਕਹਿੰਦੇ ਵੀ ਅਮਿਤ ਪਹਿਲਵਾਨ ਆ,
ਵਿੱਚ ਛੇ ਪਹਿਲਵਾਨ ਲੱਖੇ ਨੂੰ ਬੇਨਤੀ ਆ ਕਿ ਭੱਜ ਕੇ ਆ ਜਾ ਮੱਲਾ ਮੈਦਾਨ ਦੇ ਵਿੱਚ। ਅਖਾੜੇ ਬਾਦਸ਼ਾਹ ਦੀ ਦੋ ਦੋ ਕੁਸ਼ਤੀਆਂ ਹੋਣਗੀਆਂ।
ਵੇਖਿਓ, ਕਹਿੰਦੇ ਵੀ ਬੰਤ ਕੋਟ ਕਲਾਲ ਖਾਨੇ ਦਾ ਚੇਲਾ ਇਹ। ਇਹ ਕਹਿੰਦੇ ਵੀ ਅਮਿਤ ਪਹਿਲਵਾਨ ਆ ਮੋਠਾਂ ਵਾਲੀਆ। ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ ਆ। ਦੂਸਰੇ ਬੰਨੇ ਕਹਿੰਦੇ ਵੀ ਲੱਖਣ ਵਾਲੇ ਗੋਪੀ ਪਹਿਲਵਾਨ ਦਾ ਸ਼ਾਗਿਰਦ ਆ। ਬਹੁਤ ਵਧੀਆ ਮੁਕਾਬਲਾ, ਇਤਨੇ ਬੱਲੇ ਬੱਲੇ ਹੋ ਗਈ ਲੱਗਦੀ। ਆ ਵੀ ਕੁਸ਼ਤੀ ਸਿਰੇਦਾਰ ਆ, ਆ ਵੀ ਕੁਸ਼ਤੀ ਸਿਰੇਦਾਰ ਆ। ਆ ਕੌਣ ਆ? ਆ ਮੋਠਾਂ ਵਾਲੀਆ ਅਮਿਤ ਬੱਲੇ ਬੱਲੇ ਕਰਾ ਗਿਆ ਵੀ ਇਸ ਟਾਈਮ।
ਠੀਕ ਹੈ। ਜੁਮਾ ਪਹਿਲਵਾਨ।
ਸਾਹਮਣੇ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ ਕੁਸ਼ਤੀ।
ਇੱਕ ਮਿੰਟ। ਰੋਂਦਾ ਵੀ ਭਵਿੱਖਬਾਣੀ ਹੋਰ ਕਰਦਾ ਤੇ ਅੱਜ ਕੁਸ਼ਤੀ ਦਿਖਾ ਦੇ ਜੋ ਮੇਰੀ ਕੁਸ਼ਤੀ ਹੈ, ਛੋਟੀ ਦੀ ਕੁਸ਼ਤੀ ਹੋਣੀ ਆ। ਵਾਹ ਜੀ ਵਾਹ, ਤਾੜੀਆਂ ਲਾ ਦਿਓ ਮੇਰੇ ਵੀਰੋ। ਪ੍ਰਤਾਪ ਪਹਿਲਵਾਨ ਨੱਥੂ ਚਾਲ ਜੇਤੂ ਹੋ ਗਿਆ। ਬਹੁਤ ਸ਼ਾਨਦਾਰ ਕੁਸ਼ਤੀ ਸਾਡਾ ਦਵਿੰਦਰ ਵੀਰ, ਦਵਿੰਦਰ।
ਬਾਬਾ ਵੀਰ ਸਿੰਘ ਜੀ ਨਵਾਂ ਪਿੰਡ ਅਕਾਲੀਆਂ। ਦਰਸ਼ਕੋ, ਜ਼ੋਰਦਾਰ ਤਾੜੀ ਮਾਰ ਦਿਓ, ਇਹ ਵੀ ਟੌਪ ਦੀ ਕੁਸ਼ਤੀ ਹੋਣੀ ਆ ਬਈ। ਅਗਲੀ ਕੁਸ਼ਤੀ ਹੱਥ
ਬੱਚਿਆਂ ਦੇ ਮੱਲਾਂ ਨੂੰ ਸਤਿਕਾਰ ਬਖਸ਼ਿਆ। ਹਿੰਦੂ ਧਰਮ ਦੀ ਗੱਲ ਕਰੀਏ ਤੇ ਕ੍ਰਿਸ਼ਨ ਭਗਵਾਨ ਨੇ ਬਾਬਾ ਸਿੱਧ ਚੰਨੂ ਦੇ ਨਾਲ 8 ਦਿਨ ਘੋਲ ਕੀਤਾ ਤੇ ਮੁਸਲਮ ਧਰਮ ਦੀ ਗੱਲ ਕਰੀਏ ਤੇ ਸਖੀ ਸਰਵਰ ਪੀਰ ਲੱਖਾਂ ਦੇ ਦਾਤਿਆਂ ਨੇ ਆਹ ਪਹਿਲਵਾਨੀ ਕੀਤੀ। ਹਰ
ਅਗਲੀ ਕੁਸ਼ਤੀ ਆ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਹੀਰਾ ਪਹਿਲਵਾਨ ਆਓ ਜੀ ਅਖਾੜੇ 'ਚ ਤੇ ਘੁੰਨਾ ਪਹਿਲਵਾਨ। ਉਂਝ ਤਾਂ ਮਿੱਤਰੋ ਸਭ ਦੇ ਪਤਾ ਜਵਾਨੀ ਆਉਂਦੀ ਏ, ਪਰ ਟਾਵੇਂ ਟਾਵੇਂ ਗੱਭਰੂ ਪਾਉਂਦੇ ਮੁੱਲ ਜਵਾਨੀ ਦਾ। ਕੀ ਡੰਡ ਬੈਠਕਾਂ ਲਾ ਕੇ ਜੁੱਸਾ ਕਾਇਮ ਬਣਾਉਣਾ ਪੈਂਦਾ। ਮੰਜ਼ਿਲਾਂ ਵਾਲਾ ਰਸਤਾ ਹੁੰਦਾ ਕਦੋਂ ਆਸਾਨੀ ਦਾ। ਸੋਨੂ ਕੇ ਅਸਲ ਮੁੱਲ ਜਵਾਨੀ ਦਾ, ਪਹਿਲਾਂ ਵੇਖ ਸਮਝ ਕੇ ਅਸਲ ਮੁੱਲ ਜਵਾਨੀ ਦਾ।
ਜਿੱਥੇ ਧੰਨ ਧੰਨ ਬਾਬਾ ਪੀਰ ਲੱਖ ਦਾਤਾ ਜੀ ਦੇ ਦਰਬਾਰ ਦੇ ਉੱਤੇ ਬਾਬਾ ਜਸਵਿੰਦਰ ਸਿੰਘ, ਸਰਦਾਰ ਹਰਦੇਵ ਸਿੰਘ, ਸਰਦਾਰ ਪਲਵਿੰਦਰ ਸਿੰਘ ਔਰ ਸਾਡੇ ਸਤਿਕਾਰਯੋਗ ਸਤਨਾਮ ਸਿੰਘ ਸਾਡੇ ਬਾਈ ਜੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਚੱਲਦੀਆਂ ਹੋਈਆਂ ਕੁਸ਼ਤੀਆਂ, ਬਹੁਤ ਹੀ ਸ਼ਾਨਦਾਰ ਕੁਸ਼ਤੀ। ਉਧਰ 420 ਵਾਲੇ ਹੈਂ, 24 ਵਾਲੇ ਵੀ ਬਿਲਕੁਲ ਲਾਈਵ ਕਰੀ ਜਾ ਰਹੇ। ਉਹ ਦੇਖੋ ਖੁੱਚ ਪੁੱਟੀ ਹੋਈ, ਇਹ ਕੌਣ ਆ? ਇਹ ਗੁੰਨਾ ਆ, ਤਾੜੀਆਂ ਮਾਰ ਦਿਓ। ਉੱਪਰਲੇ ਪਾਸੇ ਗੁੰਨਾ ਆ ਗਿਆ, ਪੁਆਇੰਟ ਲੈ ਗਿਆ ਗੁੰਨਾ, ਜੇਤੂ ਹੋ ਗਿਆ ਮੇਰੇ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਰਪ੍ਰੀਤ ਸਿੰਘ ਜੀ ਲੰਬੜਦਾਰ ਸਾਹਿਬ, ਜੈਕਾਰਾ ਲੱਖਾਂ ਦੇ ਦਾਤਿਆਂ ਦਾ।
ਬੋਲ ਸੱਚੇ ਦਰਬਾਰ ਕੀ।
ਨਾਲ ਨਾਲ ਚੱਲੇ, ਨਾਲ ਨਾਲ।
ਪੁੱਜੇ ਹੋਏ ਨੇ। ਆ ਸਾਡੇ ਸਰਦਾਰ ਅਜੀਤ ਸਿੰਘ ਜੀ ਕੋਟਲਾ ਸਾਹਮਣੇ ਬੈਠੇ ਨੇ। ਸਰਦਾਰ ਅਜੀਤ ਸਿੰਘ ਜੀ ਕੋਟਲਾ ਦਾ ਧੰਨਵਾਦ। ਤੇ ਨਾਲ ਸਰਦਾਰ ਸੁਖਦੇਵ ਸਿੰਘ ਸਰਪੰਚ ਸਾਹਿਬ,
ਸਰਦਾਰ ਦਰਸ਼ਨ ਸਿੰਘ ਜੀ, ਲੰਬੜਦਾਰ ਸਾਹਿਬ ਭਵਾਨੀਪੁਰ।
ਵਾਹ ਜੀ ਵਾਹ, ਪਟਕਾ ਨੰਬਰ 2 ਕਰੀਏ ਸ਼ੁਰੂ ਜੀ।
2 ਨੰਬਰ ਝੰਡੀ ਦੇ ਮੱਲਾਂ ਨੂੰ ਆਵਾਜ਼ ਦੇ ਦੇ ਦਵਿੰਦਰਾ। 2 ਨੰਬਰ ਝੰਡੀ ਦੇ ਮੱਲ। ਤੇ ਬੋਬੀ ਕਾਲਾ ਸੰਘਿਆਂ, ਉਹ ਮੈਦਾਨ ਦੇ ਵਿੱਚ ਪੁੱਜ ਚੁੱਕਿਆ। ਨੰਬਰ ਦੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਆ, ਅਮਰਿਤ ਪਹਿਲਵਾਨ ਬਾੜੋਵਾਲ ਤੇ ਬੋਬੀ ਪਹਿਲਵਾਨ ਕਾਲਾ ਸੰਘਿਆਂ ਦੇ ਵਿਚਕਾਰ। ਸਾਡੇ ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਜੀ, ਬਾਬਾ ਜੀ ਦੇ ਭਾਈ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ ਪੰਜਾਬੀ ਬੋਲਣ ਦਾ ਵੱਡਾ ਮਾਣ ਕਰਦੇ ਆ। ਖਾਲੂ ਛਿੰਝ ਕਮੇਟੀ। ਕੈਮਰਾ ਫੋਟੋ ਖਿੱਚਣੀ ਗੁਆਂਢਣੇ ਤੇਰੀ। ਅੱਜ ਬੱਚੀ ਬੜੀ ਅੱਛੀ ਕਵਰਿੰਗ ਕਰ ਰਹੇ ਆ ਸਾਡੇ ਵੀਰ ਸੌਰਵ ਭਾਜੀ ਐ 24 ਵਾਲੇ।
ਇੱਧਰ ਵੀ ਜੇਕਰ ਕਮਲਜੀਤ ਦੀ ਗੱਲ ਕਰਾਂ, ਪ੍ਰਿਤਪਾਲ ਫਗਵਾੜੇ ਨਾਲ ਕੁਸ਼ਤੀਆਂ ਹੁੰਦੀਆਂ।
ਛੋਟੇ ਵੀਰ ਨੂੰ ਹਾਜ਼ਰੀਆਂ ਲਾਉਣ ਦਾ ਮੌਕਾ ਬਖਸ਼ਿਸ਼ ਕਰਦੇ ਆ। ਇਹ ਰਹਿਮ ਤੇਰੇ ਲੱਖਾਂ ਦੇ ਦਾਤਿਆਂ ਦੀ ਆ, ਕਿਉਂਕਿ ਬਾਬਾ ਜੀ, ਮੈਂ ਆਪ ਲੱਖਾਂ ਦੇ ਦਾਤਿਆਂ ਨੂੰ ਬਹੁਤ ਜ਼ਿਆਦਾ ਮੰਨਦਾ। ਹਰ ਜੇਠੇ ਵੀਰਵਾਰ ਕੋਸ਼ਿਸ਼ ਹੁੰਦੀ ਟੀਮ ਲਾ ਕੇ ਜਾਵਾਂ। ਇਹਨਾਂ ਦੀ ਬੜੀ ਰਹਿਮਤ ਆ। ਅੱਜ ਵੀ ਮੈਂ ਡਿਊਟੀ ਤੇ ਸੀਗਾ, ਕੋਈ ਚਾਂਸ ਨਹੀਂ ਸੀ ਮੈਨੂੰ ਛੁੱਟੀ ਮਿਲਣ ਦੀ। ਇਸੇ ਕਰਕੇ ਮੈਂ ਦਵਿੰਦਰ ਬਾਈ ਨੂੰ ਫੋਨ ਕੀਤਾ ਕਿ ਮੇਰੇ ਤੋਂ ਪਤਾ ਨਹੀਂ ਆ ਹੋਣਾ, ਪਰ होता वही है जो मंजूर खुदा होता है। ਜੇ ਲੱਖਾਂ ਦੇ ਦਾਤਿਆਂ ਨੇ ਕਮਲਜੀਤ ਨੂਰਸ਼ਹਿਰੀ। ਇੱਕ ਤਾੜੀ ਮੇਰੇ ਵੀਰੋ, ਵਿੱਕੀ ਭਾਈ ਤੇ ਚਰਨਜੀਤ ਚੰਨੀ ਦੇ ਨਾਂ ਤੇ ਵੀ ਲਾ ਦਿਓ ਜ਼ੋਰਦਾਰ ਤਾੜੀ। ਵੱਡਾ ਯੋਗਦਾਨ ਭਰਾਵਾਂ ਤੋਂ। ਵੇਖੇ ਕੁੱਲ ਜ਼ਮਾਨਾ, ਉਹਨੂੰ ਜਵਾਨੀ ਕਹਿੰਦੇ ਨੇ। ਦਰਸ਼ਕ ਵੀਰੋ, ਕੁਸ਼ਤੀ ਵਧੀਆ ਲੱਗਦੀ ਤੇ ਦੋਨਾਂ ਮੱਲਾਂ ਦੇ
ਮੰਜ਼ਲਾਂ ਤੇ ਪਾਉਣ ਨੂੰ ਰੱਬ ਘਰੇ ਬੈਠਾ ਰੋਟੀ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਦੇ ਵਿੱਚ ਪਾਉਣ ਨੂੰ। ਐਦਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਆ। ਐਵੇਂ ਲੋਕੀ ਕਹਿੰਦੇ ਦਿਨ ਚੰਗੇ ਉਡੀਕਦੇ, ਬਾਈ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਆ। ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਆ।
ਐ ਖੁਸ਼ ਨੇ ਸੰਗਤਾਂ। ਨਾਲ ਸਾਡਾ ਵੀਰ ਨਰਿੰਦਰ ਤੇ ਨਾਲ ਸਤਨਾਮ ਭਾਜੀ, ਉਹ ਵੀ ਪੂਰੇ ਖੁਸ਼। ਪੂਰਾ ਹੁਣ ਤੁਹਾਨੂੰ ਮਾਫ ਕਰਿਓ। ਬਹੁਤ ਅੱਛੀ ਸਾਊਂਡ, ਬਹੁਤ ਅੱਛਾ ਆਰ ਕੇ ਔਜਲਾ ਵਾਲੇ ਕਵਰਿੰਗ ਸਾਡਾ ਵੀਰ।
ਬਾਅਦ ਆਗਾ ਤੁਹਾਨੂੰ ਮੈਂ। ਸ਼ਾਮੀਂ ਪਾਊਂਗਾ, 8 ਵਜੇ ਤੋਂ ਬਾਅਦ ਹੀ ਪਾਊਂਗਾ, ਬ੍ਰੇਕਿੰਗ ਨਿਊਜ਼ ਚ ਆਊਗੀ।
ਸਾਡੇ ਇਹਨਾਂ ਦੇ ਵੀਰਾਂ ਦਾ ਬਾਬਾ ਜਸਵਿੰਦਰ ਸਿੰਘ, ਬਾਬਾ ਗੁਰਦੇਵ ਸਿੰਘ, ਸਤਨਾਮ ਸਿੰਘ ਜੀ, ਸਰਦਾਰ
ਕਿਉਂ ਜੋ ਅਸੀਂ 1983 ਸੇਵਾ ਕਰਨ ਲੱਗੇ ਇੱਥੇ, ਉਸ ਤੋਂ ਬਾਅਦ ਮੈਂ ਛਿੰਝ ਪਾਉਣੀ ਸ਼ੁਰੂ ਕੀਤੀ ਆ। ਬਾਬਾ ਦੀ ਕਿਰਪਾ ਨਾਲ ਸੁਰਿੰਦਰ ਰੁਸਤਮ ਨੇ ਜੋ ਭਾਈ 23 ਪਟਕੇ ਲਿਆ ਲਗਾਤਾਰ ਇੱਥੋਂ, ਉਹਦੇ ਨਾਲ ਭਾਈ ਅਸੀਂ ਹਿੰਦੁਸਤਾਨ ਤੇ ਕਿਹੜਾ ਭਲਾ ਨਹੀਂ ਕਰਾ ਲਿਆ ਆਣ ਕੇ ਇੱਥੇ। ਹੁਣ ਮੈਂ ਉਹਦਾ ਚੇਲਾ ਜਿਹਾ ਸੱਦਿਆ ਅੱਜ, ਮਨ ਬਹੁਤ ਖੁਸ਼ ਹੋਇਆ ਜੋ ਬਹੁਤ ਸੋਹਣੀ ਕੁਸ਼ਤੀਆਂ ਹੋਈਆਂ ਅੱਜ। ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਰਾਤ ਤਰੱਕੀ ਬਖਸ਼ੇ, ਸਾਰਿਆਂ ਦਾ ਭਲਾ ਕਰੇ, ਜੋ ਵੀ ਸਹਿਯੋਗ ਕਰਦੀਆਂ ਸੰਗਤਾਂ ਨਗਰ ਦੀਆਂ, ਸਭ ਦਾ ਬਾਬਾ ਜੀ ਭਲਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਬਾਬਾ ਜੀ, ਗੱਲ ਕਰੀਏ ਜੀ ਅੱਜ ਕੱਲ੍ਹ ਦੇ ਬੱਚਿਆਂ ਦੀ, ਤੁਸੀਂ ਉਹਨਾਂ ਨੂੰ ਕੀ ਸੰਦੇਸ਼, ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਇਸੇ ਕਰਕੇ ਆ ਖੇਡ ਮੇਲੇ ਹੋ ਰਹੇ ਆ ਵੀ ਉਹ ਚੰਗੇ ਪਾਸੇ ਲੱਗਣ। ਉਹ ਅਸੀਂ ਤੇ ਉਹਨਾਂ ਦੇ ਮਾਂ ਪਿਓ ਨੂੰ ਬੇਨਤੀ ਕਰਦੇ ਆ ਵੀ ਆਪਣੇ ਬੱਚਿਆਂ ਨੂੰ ਜਿਹੜੇ ਵਿਹਲੇ ਬੰਦੇ ਆ, ਵਿਹਲੇ ਮੁੰਡੇ ਆ, ਉਹਨਾਂ ਕੋਲ ਨਾ ਜਾਣ ਦਿਓ ਕਰੋ। ਵੀ ਜਿਹੜੇ ਮੁੰਡੇ ਪਿੰਡਾਂ ਵਿੱਚ ਵਿਹਲੇ ਆ ਨਾ, ਉਹਨਾਂ ਕੋਲ ਜਾਣ ਨਾ ਦਿਓ, ਬੱਚੇ ਫੇਰ ਬਚ ਸਕਦੇ ਆ, ਉਦਾਂ ਨਹੀਂ ਬਚਣੇ। ਕਿਉਂਕਿ ਜੋ ਵਿਹਲੇ ਆ, ਜਿੱਦਾਂ ਮਹਾਰਾਜ ਦੱਸਦੇ ਆ, ਵਿਹਲਾ ਦਿਮਾਗ ਸ਼ੈਤਾਨ ਦੀ ਵਰਕਸ਼ਾਪ। ਕਿਉਂਕਿ ਇਸ ਕਰਕੇ ਭਾਈ ਨਿਆਣੇ ਵਿਹਲੇ ਜੋ ਜਾਂਦੇ ਆ, ਉਹ ਨਸ਼ੇ ਪਹਿਲੋਂ ਫ੍ਰੀ ਲਾਉਂਦੇ ਆ ਤੇ ਮਗਰੋਂ ਕਹਿੰਦੇ ਪੈਸੇ ਲਿਆਓ ਹੁਣ, ਫਿਰ ਘਰਾਂ ਚੋਰੀਆਂ ਕਰਦੇ ਆ। ਇਸ ਕਰਕੇ ਅਸੀਂ ਇਸੇ ਕਰਕੇ ਖੇਡ ਮੇਲੇ ਕਰਾਈ ਜਾਂਦੇ ਆ ਵੀ ਚੰਗੇ ਪਾਸੇ ਲੱਗਣ ਬੱਚੇ ਤੇ ਚੰਗਾ ਸਾਡਾ ਸਮਾਜ ਸਿਰਜੇ।
ਬਾਬਾ ਜੀ, ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ
ਜੈਕਾਰਾ ਲੱਖਾਂ ਦੇ ਦਾਤੇ ਦਾ। ਬੋਲ ਸੱਚੇ ਦਰਬਾਰ ਕੀ ਜੈ।
ਮੇਰਾ ਨਾਮ ਮੋਹਨ ਸਿੰਘ ਸਰਪੰਚ। ਆਪਣੇ ਬਾਬਾ ਜੀ, ਬਾਬਾ ਜਸਵਿੰਦਰ ਸਿੰਘ ਜੀ, ਬਹੁਤ ਵਧੀਆ ਪੀਰਾਂ ਦੀ ਸੇਵਾ ਕਰਦੇ, ਪਿੰਡ ਵਾਸਤੇ ਭਲੇ ਲਈ ਬਹੁਤ ਵਧੀਆ ਅਰਦਾਸ ਬੇਨਤੀ ਕਰਦੇ ਆ। ਸੱਚੇ ਪਾਤਸ਼ਾਹ ਇਹਨਾਂ ਨੂੰ ਜ਼ਿਆਦਾ ਦੇਵੇ, ਇਹਨਾਂ ਦੇ ਬੱਚਿਆਂ ਨੂੰ। ਦੇਖੋ ਜੀ, ਖੁਸ਼ੀ ਇਸ ਤਰ੍ਹਾਂ ਬੱਚੇ ਇਹੋ ਜਿਹੇ ਕੰਮ ਕਰਨ, ਕੋਈ ਅਮਲ ਤੋਂ ਛੁਟਕਾਰਾ ਮਿਲਦਾ ਆ, ਕੋਈ ਸਿਹਤ ਬਣਦੀ ਬੱਚਿਆਂ ਦੀ, ਪੁੱਠੇ ਬੰਨੇ ਬੱਚੇ ਨਾ ਲੱਗਣ। ਅਸੀਂ ਤੇ ਇਹ ਚਾਹੁੰਦੇ, ਹੱਥ ਜੋੜ ਕੇ ਬੇਨਤੀ ਆ ਵੀ ਇਹੋ ਜਿਹੇ ਕੰਮ, ਖੇਡ ਮੈਦਾਨ, ਕਬੱਡੀ, ਇਹੋ ਜਿਹੇ ਕੰਮ ਕਰਨ, ਨਸ਼ੇ ਵਾਲੇ ਪਾਸੇ ਨਾ ਲੱਗਣ। ਛਿੰਝ ਭਾਈ ਅੱਗੇ ਥੋੜ੍ਹੀ ਤੋਂ ਵੱਧ ਕੇ ਬਹੁਤ ਵੱਡੀ ਛਿੰਝ ਹੋ ਗਈ ਆ। ਚਲੋ ਗੁਰੂ ਮਹਾਰਾਜ ਇਹਨਾਂ ਦਾ ਭਲਾ ਕਰੇ, ਬਹੁਤ ਵਧੀਆ।
ਅੱਜ ਕੱਲ੍ਹ ਜਿਹੜੇ ਬੱਚੇ ਜਿਹੜੇ ਫੇਸਬੁੱਕ, WhatsApp ਤੇ ਲੱਗੇ ਹੋਏ ਆ, ਤੁਸੀਂ ਕੀ ਸੰਦੇਸ਼ ਦੇਣਾ?
ਅਸੀਂ ਇਹ ਸੰਦੇਸ਼ ਦਿੰਦੇ ਹਾਂ ਵੀ ਉਹ ਕੰਮ ਛੱਡ ਕੇ ਨੇਕ ਕੰਮ ਨੂੰ ਲੱਗੋ। ਹਾਂਜੀ।
ਹੋਰ ਤੁਸੀਂ NRI ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਵੀ ਬਹੁਤ ਧੰਨਵਾਦ ਜਿਹੜਾ ਸਹਿਯੋਗ ਦਿੰਦੇ ਆ, ਉਹਨਾਂ ਦਾ ਬਹੁਤ ਕੋਟ ਕੋਟ ਧੰਨਵਾਦ।
ਇਹ ਕਿੰਨਵਾਂ ਮੇਲਾ ਹੈ?
ਇਹ ਮੇਰੇ ਖਿਆਲ 32ਵਾਂ ਮੇਲਾ ਹੈ, 32ਵਾਂ ਛਿੰਝ ਮੇਲਾ ਹੈ।
ਸਾਡੇ ਚੈਨਲ ਰਾਹੀਂ ਸੰਗਤਾਂ ਨੂੰ
ਇਹ ਕਹਿੰਦੇ ਆ ਜੀ, ਚਲੋ ਬੱਚਿਆਂ ਨੂੰ ਚੰਗੇ ਪਾਸੇ ਲਾਓ, ਛਿੰਝ ਮੇਲੇ ਕਰਾਓ, ਬੱਚੇ ਚੰਗੇ ਪਾਸੇ ਸੁਰਤੀ ਹੋਵੇ ਉਹਨਾਂ ਦੀ, ਚੰਗਾ ਕੰਮ ਕਰਨ, ਕਬੱਡੀ ਖੇਡਣ, ਜ਼ੋਰ ਕਰਨ। ਹੁਣ ਜਿੰਨੀ ਦੇਖੋ ਤੁਸੀਂ ਦੇਖਦੇ ਹੀ ਆ, ਟੀਕੇ ਲਾਉਂਦੇ, ਗੋਲੀਆਂ ਖਾਂਦੇ ਆ, ਉਹ ਇਹ ਚੀਜ਼ ਕੋਈ ਚੰਗੀ ਨਹੀਂ। ਇਹੋ ਜਿਹੇ ਕੰਮ ਕਰਨ, ਬੱਚੇ ਗਾਂਹ ਵਧਣ, ਕੋਈ ਸਿਆਣਪ ਆਵੇ। 12-12 ਸਾਲਾਂ ਦੇ ਨਿਆਣੇ ਉਹ 'ਚ ਲੱਗੇ ਹੋਏ ਆ।
ਛਿੰਝਾਂ ਵੱਲ ਧਿਆਨ ਜਾਵੇ ਸਾਰੇ।
ਛਿੰਝਾਂ ਵੱਲ ਧਿਆਨ ਜਾਵੇ, ਖੇਡ ਮੈਦਾਨ ਵੱਲ ਧਿਆਨ ਜਾਵੇ।
ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਔਜਲੇ ਵੱਲੋਂ ਇਹ ਜੋ ਛਿੰਝ ਮੇਲਾ, ਬਾਬੇ ਲੱਖ ਦਾਤੇ ਦਾ ਮੇਲਾ, ਸਾਰੇ ਲੋਕਾਂ ਨੂੰ ਇਹਦੀਆਂ ਲੱਖ ਲੱਖ ਵਧਾਈਆਂ।
ਬਾਬਾ ਜੀ, ਕਿੰਨਾ ਕੁ ਉਤਸ਼ਾਹ ਤੇ ਕਿੰਨੀ ਕੁ ਖੁਸ਼ੀ ਤੁਹਾਨੂੰ ਅੱਜ?
ਬਹੁਤ ਖੁਸ਼ੀ ਹੈ ਜੀ, ਸਾਡੇ ਪਿੰਡ ਬਹੁਤ ਰੌਣਕਾਂ, ਬਹੁਤ ਖੁਸ਼ੀ ਹੈ ਜੀ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚੇ ਬਹੁਤ ਵਧੀਆ ਜੀ ਲੱਗੇ ਯਾਰ, ਬਹੁਤ ਖੁਸ਼ੀ ਹੈ। ਬਹੁਤ ਘੱਟ ਬੰਦੇ ਆ ਨਸ਼ਈ ਸਾਡੇ ਪਿੰਡ ਦੇ।
ਬਾਬਾ ਜੀ, ਇਸ ਮੇਲੇ ਵਿੱਚ NRI ਭਰਾਵਾਂ ਦਾ ਵੀ ਸਹਿਯੋਗ ਹੈ?
NRI ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ, ਅਸੀਂ ਉਹਨਾਂ ਦੇ ਨਾਲ ਹੀ ਚੱਲਦੇ ਹਾਂ।
ਤੁਸੀਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਕਹਿਣਾ?
ਇਹੋ ਜਿਹੇ ਮੇਲੇ ਹੋਣਗੇ, ਬੱਚੇ ਸੁਧਰਨਗੇ।
ਬਾਬਾ ਜੀ, ਵੇਖਿਆ ਜਾਵੇ ਤਾਂ ਤੁਹਾਨੂੰ ਛਿੰਝਾਂ ਵਿੱਚ ਤੇ ਪਹਿਲੇ ਦੀ ਛਿੰਝਾਂ 'ਚ ਕੀ ਫਰਕ ਨਜ਼ਰ ਆਉਂਦਾ ਹੈ?
ਹਾਂਜੀ।
ਪਹਿਲੇ ਵੀ ਛਿੰਝਾਂ ਹੁੰਦੀਆਂ ਸੀ, ਤੁਹਾਨੂੰ ਕੀ ਫਰਕ ਨਜ਼ਰ ਆਉਂਦਾ ਹੈ?
ਛਿੰਝਾਂ ਬਹੁਤ ਵਧੀਆ ਚੀਜ਼ ਹੈ ਜੀ, ਰੱਬ ਇੱਕ ਤਾਜ਼ਾ ਕਰਕੇ ਰੱਖੇ, ਕਿਉਂਕਿ ਇਹਦੇ ਵਿੱਚ ਨਵੇਂ ਬੰਦਿਆਂ ਨੂੰ ਵੀ ਪਤਾ ਲੱਗਦਾ ਕੀ ਕੁਛ ਹੈਗਾ ਕਰਕੇ, ਬਹੁਤ ਵਧੀਆ ਪ੍ਰੋਗਰਾਮ ਹੈ।
ਬਹੁਤ ਬਹੁਤ ਮਿਹਰਬਾਨੀ।